ਹਾਂ ਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨੇ ਜੀ ਤਰੀਕ 18 ਤਰੀਕ ਜੀ, 18/9/2024 ਲੈ ਕੇ ਜੀ ਬਾਬੇ ਦਾ ਨਾਂ ਕਰਤਾ ਜੀ ਕੰਮ ਸ਼ੁਰੂ। ਆਪਾਂ ਗਏ ਸੀ ਬਾਸਮਤੀ ਵੱਢਣ ਜੀ 1509। ਇਹ ਆਪਣੀ ਲੱਗੀ ਹੋਈ ਆ ਜੂਨ ਦੇ ਪਹਿਲੀਆਂ ਤਰੀਕਾਂ ਦੇ ਵਿੱਚ ਜੀ, ਜਦੋਂ ਸਟਾਰਟਿੰਗ ਦੇ ਵਿੱਚ ਜੀ। ਤੇ ਮੀਂਹ ਨੇ ਆਪਣੇ ਕਰਤੇ ਸੀ, ਸਿੱਟ ਸੁੱਟ ਤੀ ਜੀ। ਪਹਿਲਾਂ ਬੜੀ ਵਧੀਆ ਖੜ੍ਹੀ ਸੀ, ਪਰ ਜੀ ਨੁਕਸਾਨ ਬੜਾ ਹੁੰਦਾ ਸੀ ਗਿਰਨ ਕਰਕੇ, ਕਿਉਂ ਕਟਰ ਮੂਹਰੇ ਗੂਲਾ ਲੱਗ ਜਾਂਦਾ ਸੀ ਜਾਂ ਊਂ ਥੱਲੇ ਬੱਲਾਂ ਰਹਿ ਜਾਂਦੀਆਂ ਸੀ। ਆਹ ਦੇਖੋ ਜੀ ਆਉਂਦੀ ਮਸ਼ੀਨ। ਤੇ ਕਈ ਵਾਰ ਕਲੱਚ ਦੱਬਣਾ ਪੈਂਦਾ ਸੀਗਾ ਜੀ ਇੱਕਣ ਜਦੋਂ ਜਾਣੀ ਸਾਡੀ ਮੀਂਹ ਪੈਣ ਕਾਰਨ ਇੱਕ ਤਾਂ ਥੱਲੇ ਨਰਮਾਈ ਹੋ ਗਈ। ਆ ਦੇਖੋ ਜਿਵੇਂ ਉੱਥੇ ਰੀਲ ਖੜ੍ਹ ਗਈ, ਉਹਦੇ ਕਾਰਨ ਦਾਣੇ ਝੜ ਜਾਂਦੇ ਸੀ। ਆਹ ਪਾ ਤਾ ਜੀ 20 ਫੁੱਟੀ ਟਰਾਲੀ ਆ ਜੀ ਇਹ, ਇਹ 'ਚ ਲੱਗਿਆ ਹੋਇਆ ਜੀ ਪਾਉਣ। ਦੇਖੋ 20 ਫੁੱਟੀ ਟਰਾਲੀ ਤੁਹਾਨੂੰ ਪਤਾ ਜੀ ਵੀ ਕੇਰਾਂ ਤਾਂ ਬੰਦੇ ਨੂੰ ਫਿਕਰਾਂ 'ਚ ਪਾ ਦਿੰਦੀ ਆ ਜੀ। ਝਾੜ ਤਾਂ ਤਕਰੀਬਨ ਠੀਕ ਰਿਹਾ ਜੀ। ਚਲੋ ਆਹ 14-7 ਖੜ੍ਹੀ ਆ ਜੀ, ਇਹਦੇ ਮੂਹਰੇ 475 ਆ। ਉੱਧਰ 20 ਫੁੱਟੀ ਮੂਹਰੇ ਅਰਜਨ ਪਾਇਆ ਹੋਇਆ ਜੀ, ਖੇਤ ਵੀ ਨਰਮ ਨੇ। ਇਹ 14-7 ਆ ਜੀ, ਹੋ ਤਾਂ ਇਹ 'ਚ ਵੀ ਵਧੀਆ ਗਈ। ਦੇਖੋ ਜੀ, ਜਾਣੀ ਪਹਿਲਾਂ ਤਾਂ ਬਹੁਤ ਵਧੀਆ ਖੜ੍ਹੀ ਸੀ, ਹੋਇਆ ਤਾਂ ਇੱਕ ਦੋ ਦਿਨ ਪਹਿਲਾਂ ਹੀ ਬਸ ਮਸ਼ੀਨ ਦੇ ਵੱਢਣ ਆਉਣ ਲੱਗੇ, ਬਸ ਉੱਦਣ ਮੀਂਹ ਪੈ ਗਿਆ ਜੀ। ਬਸ ਮੀਂਹ ਨੇ ਵੀ ਜਾਣੀ ਹਵਾ ਨੇ, ਜੇ ਤਾਂ ਹੋਵੇ ਇੱਕ ਪਾਸੇ ਨੂੰ ਜੀ, ਫਿਰ ਤਾਂ ਚਲੋ ਇੱਕ ਪਾਸਿਓਂ ਮਸ਼ੀਨ ਚੱਕਦੀ ਚਲੇ ਜਾਂਦੀ ਆ। ਇਹਦਾ ਬਸ ਚਾਰੇ ਪਾਸੇ ਨੂੰ ਖੰਡਾ ਜੇ ਦਿੱਤੀ। ਇੱਕ ਸਾਡਾ ਦੇ ਬੰਦਾ ਬਸ ਉਹਦੇ ਕਹਿੰਦਾ ਆਹ ਖੰਭਾ ਖੜ੍ਹਾ ਜੀ, ਇਹਦੇ ਨਾਲ ਹੀ ਪਰਕਰਮਾ ਕਰੀ ਜਾਂਦਾ। ਇਹਨੂੰ ਫਿਰ ਮਸਾਂ ਇੱਥੋਂ ਹੱਥ ਮਾਰ ਕੇ ਇਹਦਾ ਖਹਿੜਾ ਛੁਡਾਈ, ਪਰਕਰਮਾ ਕਰਨ ਨੂੰ ਰਹਿਣ ਦੇ, ਉਰੇ ਨੂੰ ਲਿਆ। ਇਹ 8 ਕਿੱਲੇ ਦੀ ਹੈ ਜੀ। ਚਲੋ ਵੱਢੇ ਗਏ ਤੀ, ਵਧੀਆ ਹੋ ਗਈ ਝਾੜ। ਫਿਰ ਵੀ ਤਕਰੀਬਨ ਹੀ ਜਾਣੀ ਹੈਗਾ ਸੀ 3-4 ਕੁਆਂਟਲ ਦਾ ਜੀ ਫਰਕ ਵੀ ਕਿੱਲੇ ਦਾ ਪੈ ਜਾਂਦਾ ਜੀ। 2-3 ਕੁਆਂਟਲ ਦਾ ਆਰਾਮ ਨਾਲ ਹੈਗਾ ਸੀਗਾ ਜੀ, ਜਾਣੀ ਵੀ ਝੜ ਗਏ, ਥੱਲੇ ਰਹਿ ਗਈਆਂ ਜਾਂ ਝੜ ਗਏ ਦਾਣੇ ਮੀਂਹ ਦੇ ਕਾਰਨ ਜੀ।
ਆਹ ਦੇਖੋ, ਸਾਰੀ ਆਹ ਚਾਰੇ ਪਾਸੇ ਨੂੰ ਗੇੜਾ ਦਿੱਤਾ, ਦੇ ਤਾ ਜੀ ਜੀਰੀ ਦਾ। ਆਹ ਦੇਖੋ ਜੀ, ਹੁਣ ਫਿਰ 20 ਫੁੱਟੀ ਨੇ ਕਰਾਇਆ ਜ਼ੋਰ ਜੀ। ਫਿਰ ਸੋਨਾਲੀਕਾ ਦਾ ਵਿਚਾਰੇ ਦੇ ਪੈਰ ਲੱਗੇ ਨਾ ਪਿਛਲੇ ਜੀ। ਫਿਰ ਤਿੰਨ ਟਰੈਕਟਰ ਪਾ ਕੇ ਚਲੋ ਫਿਰ ਨਿਕਲਿਆ ਜੀ, ਖੜ੍ਹੀ ਓ ਬਹਿ ਗਈ। ਆਹ ਦੇਖੋ ਜੋਹਰ ਇਹਨਾਂ ਦੇ, ਇਹਨਾਂ ਦਾ ਹਿੱਲੀ ਨਹੀਂ, ਕਿਉਂ ਥੱਲੇ ਗਿੱਲਾ ਸੀਗਾ। ਚਲੋ ਜੀ, ਟਾਈਮ ਨਾਲ ਦੇਖੋ ਨੱਚਦਾ ਮੂਹਰੋਂ ਹੁਣ। ਨਹੀਂ ਹਿੱਲੀ। ਭਿੰਦਰ ਬਾਈ ਜਾਣੀ ਕਰਦਾ ਸੀ ਧੱਕਾ ਵੀ ਨਿਕਲੂ ਇੱਕਣੇ, ਨਾ ਬੈਕ ਨਾ ਮੂਹਰੇ। ਪਰ ਫਿਰ ਇੱਕ ਟਰੈਕਟਰ ਹੋਰ ਮੰਗਾਉਣਾ ਪਈ ਉਹਦੇ ਨਾਲ, ਚਲੋ ਨਿਕਲਿਆ ਜੀ। ਇਹਦਾ ਜਾਣੀ ਆਲੂ ਵਾਲਿਆਂ ਦਾ ਹੈਗਾ ਹੀ ਚੱਲਦਾ ਵੀ ਚਲੋ ਜਿਹਨਾਂ ਨੇ ਆਲੂ ਲਾਉਣੇ, ਕਿਸੇ ਦੇ 5 ਕਿੱਲੇ, 7 ਕਿੱਲੇ, ਚਲੋ ਜਿੰਨੀ ਅਗਲੇ ਦੀ ਹੁੰਦੀ ਆ ਜੀ ਵੀ ਲਾਉਣ ਦੀ, ਉਹ ਆਪਣੇ ਲਾ ਦਿੰਦੇ ਨੇ ਜੀ। ਆਪਣੇ ਏਰੀਏ 'ਚ 1509 ਅਗੇਤੀ ਜੀ। ਯਾਨੀ ਰਿਸਕ ਬੜਾ ਹੁੰਦਾ ਜੀ ਇਹਦਾ, ਸਮਾਂ ਸਹੀ ਲੱਗ ਜਾਵੇ ਤਾਂ ਵਧੀਆ ਹੋ ਜਾਂਦਾ ਸਮਾਂ। ਆਹ ਦੇਖ ਲਓ, ਇੱਕ ਦਿਨ ਪਹਿਲਾਂ ਦੀ ਫਰਕ ਰਿਹਾ ਜੀ, ਬਸ ਇੱਕ ਦਿਨ ਹੀ ਪਹਿਲਾਂ ਐਨ ਬਹੁਤ ਵਧੀਆ ਖੜ੍ਹੀ ਸੀ।